ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਲਾਟੀ ਡੇਅਰੀ ਫਾਰਮ ਤੇ ਆਇਆ ਵੀਰ ਗੁਰਪ੍ਰੀਤ ਗੋਪੀ ਆਪਣੇ ਨਾਲ ਆ। ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਦੋ ਵਹਿੜਾਂ ਅੱਜ ਵੀਰ ਸੇਲ ਕਰਦਾ ਤੇ ਦੋਵੇਂ ਵਹਿੜਾਂ ਸੂਈਆਂ ਸਵਾਈਆਂ ਨੇ। ਇਸ ਵਕਤ ਕਿੰਨੇ ਕਿੰਨੇ ਦੁੱਧ ਤੇ ਆ, ਕਿੰਨੇ ਕਿੰਨੇ ਮਿਲਕ ਤੇ ਇਹ ਚੱਲ ਰਹੀਆਂ ਨੇ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੋ ਰੇਟ ਪਰ ਤੇ ਵੀ ਬਿਲਕੁਲ ਜਾਇਜ਼ ਤੇ ਵਾਜਬ ਰਹਿਣ ਵਾਲੇ ਆ, ਠੀਕ ਆ ਜੀ। ਤੇ ਬਾਕੀ ਨੇੜੇ ਲੱਗਦੇ ਨਾਲ ਲੱਗਦੇ ਪਿੰਡ ਧਗਾਣਾ ਸ਼ਹੀਦ, ਧਾਰੀਵਾਲ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ ਤੇ ਪੱਟੀ ਮੋੜ ਤੋਂ ਵੀ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਸਾਰੀ ਪਿੰਡ ਘਰਿਆਲੇ ਦੀ। ਸੋ ਬਾਕੀ ਇੱਥੇ ਆਣ ਕੇ ਭਰਾ ਮੇਰਾ ਕੋਈ ਵੀ ਤਸੱਲੀ ਕਰਨੀ ਚਾਹੁੰਦਾ, ਆਪਣੇ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਹੈ ਜੀ, ਕਿਉਂਕਿ ਪਸ਼ੂ ਸੂਏ ਸਵਾਏ ਆ ਤੇ ਗੱਭਣ ਪਸ਼ੂ ਹੁੰਦਾ ਤੇ ਆਪਾਂ ਹਰੇਕ ਵਾਰ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹੁੰਦੇ ਆ ਵੀ ਤਿੱਪ ਕੇ ਆਪਣੀ ਚਾਰੇ ਥਾਂ ਦੀ ਪਾਸ ਕਰਕੇ ਲੈ ਕੇ ਜਾਓ ਪਸ਼ੂ ਕੋਈ ਵੀ ਆ। ਸੋ ਅੱਜ ਤਰੀਕ ਸਤਾਰਾਂ ਫਰਵਰੀ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ, ਠੀਕ ਹੈ ਜੀ। ਦੋ ਵਹਿੜਾਂ ਨੇ, ਦੋਵੇਂ ਵਹਿੜਾਂ ਆਪਾਂ ਵੀਰ ਗੋਪੀ ਤੋਂ ਪੂਰੀ ਜਾਣਕਾਰੀ ਲੈ ਲੈਂਦੇ ਆ ਵੀ ਕਿੰਨਾ ਕਿੰਨਾ ਇਹਨਾਂ ਥੱਲੇ ਦੁੱਧ ਆ। ਸੋ ਐਨੀਮਲ ਚੰਗੇ ਆ, ਬਾਕੀ ਨਾਰਮਲੀ ਗੱਲ ਕਰੀਏ ਤੇ ਭਾਅ ਪੜਤਾ ਬੜਾ ਜਾਇਜ਼ ਆ, ਵਾਜਬ ਰੇਟ ਆ। ਸਭ ਤੋਂ ਪਹਿਲਾਂ ਵੀਰ ਗੁਰਪ੍ਰੀਤ ਗੋਪੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜ ਵੀਰੇ, ਸਾਰੇ ਰਾਜ ਸੰਧੂ ਚੈਨਲ ਵੇਖਣ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਹੋਰ ਗੋਪੀ ਵੀਰੇ ਠੀਕ ਠਾਕ?
ਹਾਂ, ਬਹੁਤ ਵਧੀਆ, ਚੜ੍ਹਦੀ ਕਲਾ।
ਠੀਕ ਆ। ਅੱਛਾ ਗੋਪੀ ਬਾਈ, ਅੱਜ ਟੋਟਲ ਦੋ ਵਹਿੜਾਂ ਆਪਣੇ ਕੋਲ ਵਿਕਾਊ ਆ ਤੇ ਦੋਵੇਂ ਵਹਿੜਾਂ ਹੀ ਆਪਣੇ ਕੋਲ ਸੱਜਰ ਸੂਈਆਂ ਤਾਜ਼ੀਆਂ ਹੀ ਆ?
ਹਾਂਜੀ, ਬਿਲਕੁਲ ਤਾਜ਼ੀਆਂ।
ਤਾਜ਼ੀਆਂ ਹੀ ਆ, ਠੀਕ ਆ। ਇਧਰ ਗੋਪੀ ਵੀਰ ਆਪਣੇ ਕੋਲ ਜਿਹੜੀ ਇੱਕ ਐਚ ਐਫ ਬਰੀਡ ਦੇ ਵਿੱਚ ਇੱਕ ਕ੍ਰੋਸ ਆ ਗਈ ਆ ਵਹਿੜ, ਤੇ ਇਹਦਾ ਸੂਆ ਵੀਰ ਕਿੰਨਵਾਂ ਹੋਊਗਾ?
ਹਾਂਜੀ, ਪਹਿਲਾ ਸੂਆ। ਹਾਂ, ਇਹਨਾਂ ਵੀ ਥੋੜੀ ਜਿਹੀ ਨਾ ਸਭੀ ਘੱਟ ਹੈ ਤੇ ਬਾਕੀ ਜ਼ਿਆਦਾ ਨਸਲ ਬਹੁਤ ਚੰਗੀ ਹੈ।
ਪਹਿਲਣ ਵਹਿੜ ਆ। ਠੀਕ ਆ ਜੀ। ਲਓ ਵੀ ਦੋਸਤੋ, ਉੱਪਰੋਂ ਥੋੜੀ ਜਿਹੀ ਆਪਾਂ ਗੱਲ ਕਰੀਏ, ਇਹਨਾਂ ਦੇ ਦਿਨ ਕਿੰਨੇ ਹੋਏ ਆ?
ਇਹਨੂੰ ਅੱਜ ਹੋ ਗਏ ਜੇ ਦਸ ਗਿਆਰਾਂ ਦਿਨ। ਮੈਂ ਤੇ ਚੱਲਣ ਦੀ ਬਾਕੀ।
ਦਸ ਗਿਆਰਾਂ ਦਿਨ, ਦਸ ਗਿਆਰਾਂ ਦਿਨ ਮੈਲੇ ਮੂਲੇ ਤੋਂ ਚੱਲ ਪਈ ਆ।
ਹਾਂ, ਮੈਂ ਤੇ ਹਾਂ ਚੱਲ ਪਈ।
ਤੇ ਦੁੱਧ ਇਸ ਵਕਤ ਸੋਲਾਂ ਲੀਟਰ।
ਇਹ ਸੋਲਾਂ ਲੀਟਰ ਦੁੱਧ ਨਾ ਰਾਈ ਦੇ ਆਪਾਂ ਨਾ ਮਸ਼ੀਨਾਂ ਚ ਉਹਦੇ ਦੁੱਧ ਆਪਾਂ ਲਿਆ ਸੀ ਉਹਨਾਂ ਤੋਂ ਅਠਾਰਾਂ ਲੀਟਰ, ਤੇ ਇਹਨਾਂ ਵੀ ਤੁਹਾਨੂੰ ਪਤਾ ਮਸ਼ੀਨ ਨਾਲ ਦੋ ਤਿੰਨ ਲੀਟਰ ਦਾ ਫਰਕ ਪੈਂਦਾ ਪੈਂਦਾ।
ਹਾਂਜੀ, ਹਾਂ ਹਾਂ ਹਾਂ।
ਹਾਂ
ਲਓ ਵੀ ਠੀਕ ਆ ਜੀ, ਹੁਣ ਮਤਲਬ ਕਿ ਸੋਲਾਂ ਕੁ ਲੀਟਰ ਹੈਗਾ।
ਹਾਂ, ਚਵਾਵਾਂਗੇ ਦੋ ਟਾਈਮ ਆਪਾਂ ਤੇ
ਲਓ ਵੀ ਫਾੜ ਵਾਲਾ ਚੱਡਾ, ਠੀਕ ਆ ਜੀ, ਫਾੜੀ ਵਾਲਾ ਚੱਡਾ। ਤੇ ਮੈਂ ਤੁਹਾਨੂੰ ਇਧਰੋਂ ਲੇਵਾ ਹਵਾਨਾ ਦਿਖਾ ਦਿਆਂ। ਗਿਆਰਾਂ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ। ਬਾਕੀ ਵੀਰ ਗੋਪੀ ਕਹਿੰਦਾ ਪਿਆ ਵੀ ਮੈਲੇ ਮੂਲੇ ਤੋਂ ਜਿਵੇਂ ਸਟਾਰਟ ਹੋ ਗਈ ਆ, ਕਿਉਂਕਿ ਬਾਹਰੀ ਤੇਰੀ ਦਿਨੀ ਪਸ਼ੂ ਮੈਲੇ ਤੋਂ ਚੱਲਣਾ ਸ਼ੁਰੂ ਹੋ ਜਾਂਦਾ, ਠੀਕ ਆ। ਸੋ ਮਗਰੋਂ ਇੱਕ ਵਾਰੀ ਤੁਹਾਨੂੰ ਆਪਾਂ ਥਣ ਤੁਹਾਨੂੰ ਦਿਖਾ ਦਈਏ। ਆਹ ਕਰੋ ਚੈੱਕ। ਬਾਕੀ ਗੋਪੀ ਪਸਮ ਪਸੂ ਮੈਂ ਥਣ ਹੋਰ ਹੋ ਜਾਂਦਾ ਥੋੜਾ, ਮਗਰਲੇ ਥਣ ਛੋਟੇ ਵਿਖਾਉਂਦੀ ਆ।
ਪੋਲੀ ਰੂ ਵਰਗੀ। ਹਾਂ, ਕੱਢ ਆਉਂਦੇ। ਮੈਂ ਤਾਂ ਬਿਲਕੁਲ ਵੇਖ ਲਓ ਮੇਰੇ ਹੱਥ ਵੀ ਤੇ ਮੈਂ ਬਿਲਕੁਲ ਸੌਖੀ ਚੋ ਲੈਣਾ।
ਹਾਂ ਠੀਕ ਆ।
ਹਾਂ, ਆਹ ਪਰਲਾ ਬੱਚਾ
ਤੇ ਬੱਚਾ ਇਹਦੇ ਮਗਰ ਕੀ ਆ? ਲਓ ਜੀ, ਮਗਰ ਬੱਚਾ ਆ ਗਿਆ, ਠੀਕ ਆ ਜੀ। ਆਹ ਡੱਬਾ ਬੱਚਾ ਇਸੇ ਦਾ ਹੀ ਆ। ਸੋ ਗਿਆਰਾਂ ਕੁ ਦਿਨ ਦਾ ਸਮਾਂ ਹੋ ਗਿਆ, ਠੀਕ ਆ ਜੀ, ਇਸ ਬੱਚੀ ਨੂੰ ਸੂਈ ਨੂੰ। ਤੇ ਹਾਂ ਠੀਕ ਆ ਵੀਰੇ, ਠੀਕ ਆ।
ਰਾਜ ਵੀ ਇੱਕ ਗੱਲ ਹੋਰ, ਭੂਰ ਛੱਟਾ ਹੋਊ, ਕਿਰਾਇਆ ਵੀ ਆਪਾਂ ਦੇਵਾਂਗੇ। ਹਾਂ, ਦੋ ਵੜਾ ਜੀ, ਇੱਕ ਚ ਨਹੀਂ ਦੋ ਜੀ।
ਮੈਂ ਬਾਕੀ ਥੋੜਾ ਬਹੁਤਾ ਕੋਈ ਵੰਗਾ ਵੰਗਾ ਲਾ ਲਾ ਲੈਂਦੇ ਆ ਰੱਸੀ ਰੁੱਸੀ,
ਹਾਂ, ਵੰਗਾ ਜੇ ਕਿਸੇ ਨੇ ਲਾਉਣਾ ਤਾਂ ਵੀ ਇਹਦੀ ਤਾਂ ਲੱਤ ਨਾ ਪੁੱਟੂਗੀ।
ਠੀਕ ਆ।
ਹਾਂ,
ਲੈ ਵੀਰੇ ਗੋਪੀ ਖੋਲ ਇਹਨੂੰ। ਲਓ ਵੀ ਦੋਸਤੋ, ਠੀਕ ਆ ਜੀ।
ਛਿੱਗੀ ਮੂੰਹ।
ਲਓ ਵੀ ਮੋਹ ਸ਼ੇਰਾਂ ਦਾ, ਠੀਕ ਆ ਜੀ। ਉਸ ਅਕੋਰਡਿੰਗ ਚਾਹੇ ਕੋਈ ਵੀਰ ਪਹਿਲਾ ਸੂਆ ਚਾਹੇ ਦੂਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਸੋਲਾਂ ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ।
ਠੀਕ ਆ ਜੀ, ਮੋੜ ਦੋ ਵੀਰੇ। ਗੋਪੀ ਵੀਰੇ ਸਲੋ ਤੁਰਦੇ ਮਾੜੀ ਐਨ ਤੁਰਿਆ ਜੀ, ਐਨ ਤੁਰਦੇ ਮਾੜੀ। ਆਹ ਦੇਖੋ
ਇਹ ਵਹਿੜ ਆ ਨਾ, ਫਿਰ ਵਹਿੜ ਵਾਲਾ ਕੰਮ ਨਹੀਂ ਕਰਨਾ।
ਲਓ ਵੀ ਇਹ ਵੱਛੀ ਹੈ ਦੋਸਤੋ, ਠੀਕ ਹੈ ਜੀ, ਸੋਲਾਂ ਲੀਟਰ। ਤੇ ਮੇਰਾ ਭਰਾ ਕੋਈ ਇੱਥੇ ਆਣ ਕੇ ਬੇਸ਼ੱਕ ਆਪਣੀ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਹੈ ਜੀ। ਸੋ ਵੱਛੀ ਪਹਿਲਾ ਸੂਆ ਵੀ ਜਾਪਦੀ ਹੈ, ਠੀਕ ਹੈ ਜੀ। ਬਾਕੀ ਥਣਾ ਥੁਣਾ ਤੋਂ ਵੇਖੀਏ ਤੇ ਵੈਸੇ ਕੋਈ ਦੂਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੇ, ਮੂੰਹੋਂ ਦੰਦੀ ਛੇ ਆ, ਰੰਗ ਪ੍ਰਿੰਟ ਡੱਬੀ ਆ, ਠੀਕ ਹੈ ਜੀ। ਉੱਪਰੋਂ ਥੋੜਾ ਜਿਹਾ ਨਰਮਾ ਪਸ਼ੂ, ਕਿਉਂਕਿ ਕਈ ਵਾਰ ਨਾਰਮਲੀ ਸੇਵਾ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ, ਕੋਈ ਭਰਾ ਗਿਆ ਕੋਈ ਚੰਗੀ ਸੇਵਾ ਕਰਨ ਵਾਲਾ ਲੈ ਗਿਆ, ਠੀਕ ਹੈ ਜੀ। ਤੇ ਦੁੱਧ ਕਰਮ ਵਾਲੀ ਪਲਾਸੀ ਚਵਾਊਗੀ, ਘਟਦੀ ਨੀ ਗੀ, ਠੀਕ ਆ। ਲੈ ਵੀਰ ਗੋਪੀ ਮੋੜ ਲਾ।
ਚੁਆਈ ਰੂੰ ਵਰਗੀ।
ਹਾਂਜੀ ਲਓ ਜੀ, ਆਹ ਥਣ ਭਾਂਡਾ, ਠੀਕ ਆ। ਸੋ ਚਾਰੇ ਥਣ, ਸੋ ਮਗਰਲਾ ਥਣ ਦੋਸਤੋ ਵੀਰ ਦੱਸ ਰਿਹਾ ਵੀ ਪਸਮ ਕੇ ਹੋਰ ਵੀ ਨਿਕਲ ਆਉਂਦਾ, ਤੇ ਵੈਸੇ ਥੋੜਾ ਦਿਖਾਈ ਤੁਹਾਨੂੰ ਦਊਗਾ ਵੀ ਜਿਵੇਂ ਇੱਕ ਮਸ਼ੀਨੀ ਥਣ ਹੁੰਦਾ, ਠੀਕ ਆ। ਤੇ ਪਸਮ ਕੇ ਜਿਹੜਾ ਥਣ ਆ ਉੱਪਰੋਂ ਬਿਲਕੁਲ ਮੁੱਠੀ ਭਰੀ ਜਾਂਦੀ ਹੈ ਤੇ ਚਵਾਈ ਹੋ ਜਾਂਦੀ ਆ। ਸੋ ਮਧਾਨੀ ਜੁੱਟ ਵੀ ਤੁਸੀਂ ਚੋ ਸਕਦੇ ਜੇ, ਠੀਕ ਆ। ਸੋ ਇਹ ਹਵਾਨਾ ਚੱਡਾ ਵੈੜ ਸੋਲਾਂ ਲੀਟਰ ਤੇ ਇਸ ਵਕਤ ਚੱਲਣ ਡਈ ਆ, ਠੀਕ ਆ। ਗੋਪੀ ਵੀਰੇ ਕੀ ਡਿਮਾਂਡ, ਕੀ ਮੁੱਲ ਕਰਤਾ ਇਹਦਾ?
ਡਿਮਾਂਡ ਰਾਜਵੀਰ ਇਹਦਾ ਤਰਵੰਜਾ ਤੇ ਜਿੱਚੋਂ ਸੌ ਰੁਪਇਆ ਛੋਟ ਹੋਣੀ ਜੀ ਉਣੰਜਾ ਹਜ਼ਾਰ ਰੁਪਇਆ।
ਹਾਂਜੀ, ਉਣੰਜਾ ਹਜ਼ਾਰ ਦੀ, ਠੀਕ ਹੈ।
ਹਾਂਜੀ,
ਉਣੰਜਾ ਐਂਡ ਤੋਂ ਐਂਡ ਹੀ ਹੈ ਕਿ ਹੋਰ ਹੋਰ ਕਰ ਦਈਏ?
ਅੜਤਾਲੀ ਦੀ ਲਾਸਟ ਕਰ ਦਾਂਗੇ, ਅੜਤਾਲੀ ਹਜ਼ਾਰ।
ਅੜਤਾਲੀ ਹਜ਼ਾਰ ਦੀ, ਠੀਕ ਹੈ।
ਤੇ ਬਾਕੀ ਮਾੜੀ ਜੀ ਚਾਰੂ ਬੜੀ ਆ ਮਾੜੀ ਜੀ ਫਿੱਕੀ, ਬਾਕੀ ਇੰਨੇ ਦੀ ਅੱਜ ਕੱਲ੍ਹ ਆਉਣ ਕੁਛ ਨਹੀਂ ਪਿਆ।
ਬਿਲਕੁਲ ਬਿਲਕੁਲ ਇਸੇ ਤਰ੍ਹਾਂ ਹੀ ਆ ਵੀਰ। ਕੋਈ ਜਾਨਵਰ ਲੈਣਾ, ਚਲੋ ਪੈਸੇ ਇੰਨੇ ਨਾਰਮਲੀ ਭਰਨੇ ਪੈਂਦੇ ਆ ਵੀ ਸੱਜਰ ਤਾਜ਼ੇ ਪਸ਼ੂ ਦੇ,
ਹਾਂ ਤਾਜੀ ਤੇ ਬਾਕੀ ਠੰਡੀ ਠੰਡੀ ਹੱਦੋਂ ਜ਼ਿਆਦੀ ਆ, ਭਾਵੇਂ ਕੋਈ ਬੱਚਾ ਬਈ ਜਿਸ ਤਰ੍ਹਾਂ ਮਰਜ਼ੀ, ਕੋਈ ਚੱਕਰ ਨਹੀਂ ਇਹਨੂੰ ਕਰਮ ਵਾਲੇ ਨੂੰ।
ਠੀਕ ਹੈ ਠੀਕ ਆ। ਲਓ ਵੀ ਅੜਤਾਲੀ ਹਜ਼ਾਰ ਐਂਡ ਤੋਂ ਐਂਡ ਜਿਹੜੀ ਇਹ ਵੈੜ ਵੀਰਾਂ ਦਾ ਵੀ ਆਪਾਂ ਦੇ ਦਾਂਗੇ, ਠੀਕ ਆ ਜੀ।
ਮੈਂ ਥਣ ਬਾਕੀ ਹੁਣ ਵੀ ਥਣ ਬਿਲਕੁਲ ਕੱਢ ਆਉਂਦੀ ਇੱਧਰ ਦੇਖੋ।
ਹੈ ਸੀਲ ਸਲਾਗਾ, ਠੰਡੀ ਪੀਰੀ ਆ। ਆਹ ਦੇਖੋ ਜੀ, ਕੋਈ ਵੀਰ ਇਹ ਨਾ ਆਖੇ, ਠੀਕ ਆ ਜੀ। ਬਾਕੀ ਚੋਣ ਚਵਾਲਾ ਥਣ ਜਿਹੜਾ ਦੋਸਤੋ ਪਸਮ ਪਸਮ ਕੇ ਹੋਰ ਵੀ ਵੀਰਾਂ ਦਾ ਵੀ ਕੱਢ ਆਉਂਦੀ ਆ। ਤੇ ਬਾਕੀ ਥਣਾ ਥੋੜਾ ਤੋਂ ਵੀਰ ਗੋਪੀ ਇਹਨਾਂ ਦਾ ਪਹਿਲਾਂ ਪਲਾਉਣੀ ਹੁੰਦੀ ਆ ਬੱਚੇ,
ਹਾਂ ਉਹਨਾਂ ਵੀਰਾਂ ਨੇ ਪਹਿਲਾਂ ਨਹੀਂ ਆਖਿਆ, ਹਾਂ ਸਮਝ ਲਾ ਲਏ।
ਪਹਿਲਾਂ ਨਹੀਂ ਆਖਿਆ, ਚਲੋ ਬਾਕੀ ਕੋਈ ਆਪਦੀ ਸਮਝ ਵੇਖ ਲੈ। ਅੱਗੇ ਸੈਕਿੰਡ ਨੰਬਰ ਤੇ ਗੋਪੀ ਵੀਰ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਆ, ਤੇ ਇਹ ਵੈੜ ਗਾਂ ਦਾ ਕੀ ਵੀਰੇ ਸੂਆ ਹੈ, ਕ੍ਰੋਸਿੰਗ ਦੇ ਵਿੱਚ ਹੀ ਆ, ਇਹ ਦੂਜਾ ਸੂਆ, ਠੀਕ।
ਹਾਂਜੀ, ਇਹ ਦੂਜੇ ਸੂਏ। ਹਾਂਜੀ, ਇਹਨੂੰ ਅੱਜ ਕੋਈ ਦਸ ਗਿਆਰਾਂ ਦਸ ਗਿਆਰਾਂ ਨਹੀਂ ਹੋਏ, ਇਹਦੇ ਮਗਰ ਬੱਚੀ ਆ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਆ? ਵੀ ਦਸ ਗਿਆਰਾਂ ਕੁ ਦਿਨ ਆ, ਮਗਰ ਵੱਛੀ ਆ ਗਈ।
ਹਾਂਜੀ,
ਲਓ ਵੀ ਦਸਾਂ ਗਿਆਰਾਂ ਦਿਨਾਂ ਦੀ ਸੂਈ ਆ, ਮਗਰ ਵੱਛੀ ਆ। ਆਹ ਬੱਚਾ ਤੁਹਾਨੂੰ ਦਿਖਾ ਦਈਏ, ਆਹ ਬੱਚਾ ਇਸੇ ਵੈੜ ਦਾ ਹੀ ਆ, ਠੀਕ ਆ ਜੀ। ਆਹ ਵੱਛੀ ਹੈ ਬਿਲਕੁਲ ਬਰਾਊਨ ਕਲਰ ਦੇ ਵਿੱਚ, ਕਾਫੀ ਕਲਰ ਜਿਹਾ ਕਲਰ ਆ, ਰੰਗ ਇਹਦਾ, ਠੀਕ ਆ।
ਤੇ ਇਹ ਗੋਪੀ ਵੀਰ ਅੱਜ ਦਸਾਂ ਗਿਆਰਾਂ ਗਿਆਰਾਂ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਕਿੰਨਾ?
ਇਹ ਨਾ ਮਾੜਾ ਜਿਹਾ ਹੇਰਵਾ ਕਰ ਗਈ, ਮੈਂ ਤਾਂ ਲਿਆ ਇਸ ਵੇਲੇ ਪੰਦਰਾਂ ਸਾਢੇ ਪੰਦਰਾਂ ਚੋ ਗਏ, ਹੁਣ ਵੀ ਚੌਦਾਂ ਸਾਢੇ ਤੇਰਾਂ ਚੌਦਾਂ ਲੀਟਰ ਜਿਹੜਾ ਆਪਾਂ ਮਰਾਉਣੇ ਦੋ ਟਾਈਮ।
ਠੀਕ ਆ ਜੀ, ਵੀ ਸਾਢੇ ਤੇਰਾਂ ਚੌਦਾਂ ਲੀਟਰ।
ਹਾਂ, ਚੌਦਾਂ ਲੀਟਰ। ਹਾਂ,
ਠੀਕ ਆ, ਹੈ ਠੰਡੀ ਠੁੰਡੀ ਇਸੇ ਤਰ੍ਹਾਂ ਹੀ ਵੀ।
ਬਿਲਕੁਲ ਵੰਗਾ ਪਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਆਪਾਂ ਬੈਠੇ ਚਵਾਈਆਂ ਬੰਬੇ ਪਾਸ ਹੀ ਆ।
ਠੀਕ ਆ ਜੀ, ਠੀਕ ਆ। ਲਓ ਵੀ ਦੋਸਤੋ ਹੈ ਠੰਡੀ ਧੀਰੀ ਆ ਵੀ, ਸੀਲ ਸਲਾਗਾ, ਠੀਕ ਆ ਜੀ। ਵੰਗਾ ਰਸੀ ਪਾਉਣੀ ਹੈ ਪਾ ਲਵੇ ਕੋਈ ਭਰਾ, ਤੇ ਹੈ ਦੂਜਾ ਸੂਆ ਹੀ ਆ। ਬਾਕੀ ਮੇਰਾ ਵੀਰ ਆਪਦੀ ਸਮਝ ਤੁਸੀਂ ਵੇਖ ਲਿਆ ਜੇ, ਕਿਉਂਕਿ ਅੱਜ ਦਸ ਗਿਆਰਾਂ ਗਿਆਰਾਂ ਦਿਨਾਂ ਦਾ ਸਮਾਂ ਹੋਇਆ ਇਹਨੂੰ ਵੀ ਸੂਈ ਨੂੰ।
ਹਾਂ, ਤੇ
ਤੇ ਥਣ ਥੁਣ ਬਹੁਤ ਵਧੀਆ ਵੈਸੇ, ਪਸਮ ਕੇ ਹੋਰ ਵੀ ਥਾਣੇ ਦਾ ਨਿਕਲ ਆਉਂਦਾ ਹੋਊਗਾ।
ਬਿਲਕੁਲ ਇਹਦਾ ਤਾਂ ਕੋਈ ਹੈਗਾ ਨਹੀਂ ਤੇ ਸਿਸਟਮ ਨਹੀਂ, ਬਿਲਕੁਲ ਥਾਂ ਨਿਕਲ ਆਉਂਦਾ।
ਠੀਕ ਹੈ, ਲੈ ਵੀਰ ਗੋਪੀ ਐ ਨੂੰ ਤੁਰਦੇ ਗੋਪੀ ਵੀਰੇ।
ਇਹਦੇ ਵੀ ਜੇ ਕੋਈ ਆ ਕੇ ਵੀ ਰੱਖੇ ਛੱਟਾ ਪੂਰਾ ਕਿਰਾਇਆ ਆਪਾਂ ਲਵਾਂਗੇ,
ਹਾਂ, ਗੱਲ ਇਹ ਆ ਵੀ ਕੋਈ ਭੂਰ ਛੱਟੇ ਵਾਲੀ ਗੱਲ ਆ ਵੀ ਆਪਾਂ ਖੇਚਲ ਪਾਣੀ ਦੇਣ ਨੂੰ ਤਿਆਰ ਆ।
ਦੇਣ ਨੂੰ ਤਿਆਰ ਆਪਾਂ।
ਗੋਪੀ ਐ ਨੂੰ ਤੁਰਦੇ। ਆਰਡਰ ਜਿਹੜਾ ਦੋਸਤੋ ਬਿਲਕੁਲ ਕੰਪੈਕਟ ਆਰਡਰ ਆ, ਫਿਕਸ ਹਵਾਨਾ ਚੱਡਾ। ਤੇ ਮਾਰਨਿੰਗ ਜਿਹੜੀ ਚਵਾਈ ਇਹਨਾਂ ਦੀ ਰੋਕੀ ਹੋਈ ਸੀ, ਹੁਣ ਤਕਰੀਬਨ ਕੋਈ ਨੌ ਸਾਢੇ ਕੁ ਨੌ ਵਜਣ ਡਏ ਆ, ਠੀਕ ਆ ਜੀ। ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ, ਠੀਕ ਆ ਜੀ। ਪਸ਼ੂ ਜਿਹੜਾ ਭਰੇ ਥਣ ਜਿਹੜਾ ਤੁਹਾਨੂੰ ਨਜ਼ਰ ਆ ਜਾਊਗਾ, ਬਿਲਕੁਲ ਫਿਕਸ ਹਵਾਨੇ ਚੱਡੇ ਦੇ ਵਿੱਚ ਆ।
ਮਟੈਟਸ ਦਾ ਡਰ ਹੀ ਕੋਈ ਨਹੀਂ ਇਹਨਾਂ ਚੱਡਿਆਂ ਨੂੰ,
ਹਾਂਜੀ ਹਾਂਜੀ, ਠੀਕ ਹੈ ਜੀ। ਸੋ ਇਹ ਰੰਗ ਪ੍ਰਿੰਟ ਆ ਦੋਸਤੋ, ਇਹ ਇਹਦਾ ਮੂੰਹ ਮੱਥਾ, ਬਾਕੀ ਹਵਾਨੇ ਚੱਡੇ ਤੋਂ ਸਾਫ ਸੁਥਰੀ ਆ, ਕੋਈ ਫੋਟ ਬੱਚਾ ਨਹੀਂਗਾ, ਚਾਰੇ ਥਣ ਸੋਹਣੇ ਸਪੇਸ ਗੈਪ ਤੇ। ਆਹ ਦੇਖੋ, ਸੋ ਥੋੜਾ ਇੱਕ ਵਾਰੀ ਲੱਗ ਗਿਆ ਆਪਾਂ ਦਿਖਾ ਦਈਏ ਤੁਹਾਨੂੰ। ਆਹ ਲਓ ਜੀ ਬੈਕ ਸਾਈਡ ਤੋਂ।
ਬਾਕੀ ਇਹਨੂੰ ਕੋਈ ਸਿਸਟਮ ਨਹੀਂ, ਥਾਣੇ ਦਾ ਤੇ ਥਾਂ ਦਾ ਕੋਈ ਚੱਕਰ ਨਹੀਂ ਤੇ।
ਹਾਂ
ਹਾਂ, ਰੋ ਵਰਗੀ ਪੋਲੀ।
ਹਾਂ ਠੀਕ ਆ। ਅੱਛਾ ਗੋਪੀ ਵੀਰੇ ਦੀ ਡਿਮਾਂਡ ਕੀ ਕੀ ਮੁੱਲ ਕਰਤਾ ਇਹਦਾ?
ਇਹ ਵੀ ਰਾਜਵੀਰ ਆਪਾਂ ਲੈਣ ਦੇਣ ਨਹੀਂ ਕਰਨਾ ਕੋਈ, ਇਹਦਾ ਰੇਟ ਵਾਲੇ ਚੱਕਰ 'ਚ ਨਹੀਂ ਪੈਣਾ।
ਹਾਂ ਹੂੰ ਹੂੰ
ਇਹ ਪੰਜਾਹ ਹਜ਼ਾਰ ਦੇ ਵਿੱਚੋਂ ਇੱਕ ਹਜ਼ਾਰ ਦੀ ਛੋਟ,
ਪੰਜਾਹ ਹਜ਼ਾਰ ਤੋਂ ਇੱਕ ਹਜ਼ਾਰ ਐਂਡ ਤੋਂ ਐਂਡ ਜੀ ਇੱਕ ਗੱਲ ਕਰੀਏ ਨਾ ਪੰਜਾਹ ਤੇ ਨਾ ਇੱਕ ਹਜ਼ਾਰ, ਅੜਤਾਲੀ ਹਜ਼ਾਰ।
ਇੱਕ ਹਜ਼ਾਰ ਇਹਦਾ ਫਿਰ ਸੇਮ ਹੀ ਕਰ ਦਈਏ ਅੜਤਾਲੀ ਹਜ਼ਾਰ ਦੇ ਵਿੱਚੋਂ ਸੌ ਸੌ ਰੁਪਏ ਛੋਟ, ਪਰ ਇਹਨਾਂ ਵੀ ਬਾਕੀ ਮੁੜ ਕੇ ਜੇ ਕੋਈ ਵੀ ਰੇਟ 'ਚ ਨਾ ਪਵੇ, ਕਿਉਂਕਿ ਇਹ ਤਾਂ ਲੈਣ ਦੇਣ ਨਹੀਂ ਕੀਤਾ ਆਪਾਂ।
ਹਾਂ ਠੀਕ ਆ।
ਹਾਂ,
ਲਓ ਵੀ ਇਹ ਅੜਤਾਲੀ ਹਜ਼ਾਰ ਦੋਸਤੋ ਐਂਡ ਤੋਂ ਐਂਡ ਜਿਹੜੀ ਅੜਤਾਲੀ ਹਜ਼ਾਰ ਦੀ ਮਿਲ ਜੂਗੀ।
ਤੇ ਬਾਕੀ
ਸੋ ਮੌਕੇ ਤੇ ਕੋਈ ਰਸਾ ਛੜਾਈ ਕੋਈ ਛੋੜ ਛੱਪਾ ਹੋ ਜਾਊਗਾ, ਇੰਨੇ ਇੰਨੇ ਦੱਸੇ ਗਏ ਰੇਟ ਦੇ ਵਿੱਚੋਂ, ਠੀਕ ਆ ਜੀ। ਸੋ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਇਸ ਵਕਤ ਤੇ ਥੱਲੇ ਦੁੱਧ ਹਾਜ਼ਰ ਆ। ਸੋ ਮਗਰ ਵੱਛੀ ਆ, ਬਾਕੀ ਦੋਵੇਂ ਵਹਿੜਾਂ ਚੰਗੀਆਂ ਨੇ। ਭਾਅ ਭੱਤਾ ਇਹਨੂੰ ਆਪਾਂ ਜੇਕਰ ਵੇਖੀਏ, ਭਾਅ ਪੜਤਾ ਵੇਖੀਏ ਤਾਂ ਬਿਲਕੁਲ ਜਾਇਜ਼ ਵਾਜਬ ਰੇਟ ਆ, ਠੀਕ ਆ। ਤੇ ਬਾਕੀ ਕਾਲ ਤੁਸੀਂ ਕਰ ਲਿਓ, ਸੰਪਰਕ ਕਰ ਲਿਓ। ਤੇ ਗੋਪੀ ਵੀਰ ਇੱਕ ਨੰਬਰ ਬੋਲ ਦਈਏ ਆਪਦੇ।
ਨੜਿਨਵੇਂ ਇੱਕ ਸਤਵੰਜਾ ਅੱਸੀ ਸੱਤ ਸਤੱਤਰ।
ਹਾਂ ਠੀਕ ਹੈ ਵੀਰੇ।
ਹਾਂਜੀ,
ਲਓ ਵੀ ਦੋਸਤੋ ਦੋਵੇਂ ਨਗ ਅੱਜ ਫੋਰ ਸੇਲ ਆ, ਠੀਕ ਆ ਜੀ। ਬਾਕੀ ਮੇਰਾ ਭਰਾ ਇੱਥੇ ਆਣ ਕੇ ਕੋਈ ਆਪਣੀ ਤਸੱਲੀ ਕਰਨੀ ਚਾਹੁੰਦਾ ਤੇ ਆਪਾਂ ਵਾਰ-ਵਾਰ ਕਹਿੰਦੇ ਆ ਕੋਈ ਵੀਰ ਇੱਥੇ ਆਣ ਕੇ ਤਸੱਲੀ ਕਰ ਲੇ, ਕੋਈ ਭੂਰ ਨਹੀਂ ਕੋਈ ਛੱਟਾ ਨਹੀਂ।
ਆਪਦੀ ਤਸੱਲੀ ਕਰੇ ਤੇ ਚੋਗੇ ਨਾਰਾਜ਼ ਨਹੀਂ ਹੁੰਦਾ ਕੋਈ।
ਹਾਂ, ਸੋ ਕਿਸੇ ਰਕਮ ਦਾ ਕੋਈ ਭੂਰ ਨਹੀਂ ਕੋਈ ਛੱਟਾ ਨਹੀਂਗਾ, ਠੀਕ ਹੈ ਜੀ। ਤੇ ਚੋਈਆਂ ਚੋਈਆਂ ਚੰਗੀਆਂ ਲੱਗੀਆਂ ਨੇ। ਸੋ ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।